ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਗੈਸ, ਅਫਾਰਾ, ਬਦਹਜ਼ਮੀ ਤੇ ਜਿਹੜਾ ਸਾਡੇ ਤੇਜ਼ਾਬ ਬਣਦਾ ਹੈ, ਸੋ ਇਹਨਾਂ ਤੋਂ ਅਸੀਂ ਨਿਜਾਤ ਕਿਵੇਂ ਪਾ ਸਕਦੇ ਹਾਂ? ਕਿਉਂਕਿ ਦੋਸਤੋ, ਪੇਟ ਦੀਆਂ ਵੈਸੇ ਤਾਂ ਬਹੁਤ ਪਰੇਸ਼ਾਨੀਆਂ ਹੁੰਦੀਆਂ, ਪਰ ਇਹ ਪਰੇਸ਼ਾਨੀਆਂ ਮੇਨ ਆ ਤਿੰਨ। ਇੱਕ ਤਾਂ ਗੈਸ ਬਣਨਾ, ਇੱਕ ਤੇਜ਼ਾਬ ਜਿਹੜਾ ਸਾਡੇ ਬਣ ਜਾਂਦਾ ਏ, ਤੇ ਇੱਕ ਸਾਡਾ ਜਿਹੜੇ ਅਫਾਰਾ ਹੋ ਜਾਂਦਾ, ਪੇਟ ਫੁੱਲ ਜਾਂਦਾ ਏ ਤੇ ਬਦਹਜ਼ਮੀ ਜਿਹਨੂੰ ਅਸੀਂ ਕਹਿ ਦਿੰਨੇ ਆ। ਸੋ ਅੱਜ ਅਸੀਂ ਇਹਨਾਂ ਤਿੰਨਾਂ ਪਰੇਸ਼ਾਨੀਆਂ ਦਾ ਹੱਲ ਸਾਡੀ ਰਸੋਈ ਵਿੱਚ ਹੀ ਜਿਹੜੇ ਮਸਾਲੇ ਅਸੀਂ ਵਰਤਦੇ ਹਾਂ ਆਮ ਤੌਰ ਤੇ, ਉਹਨਾਂ ਤੋਂ ਹੀ ਕੱਢਾਂਗੇ। ਸੋ ਸਾਥੀਓ, ਪੂਰਾ ਵੀਡੀਓ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਜੇ। ਤੇ ਆਪਣਾ ਜਿਹੜਾ ਇਹ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਓ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੇ ਮਸਾਲੇ ਆ ਜਿਹੜੇ ਸਾਡੇ ਪੇਟ ਦੀਆਂ ਇਹਨਾਂ ਪਰੇਸ਼ਾਨੀਆਂ ਤੋਂ ਸਾਨੂੰ ਰਾਹਤ ਦਿਵਾਉਣਗੇ। ਸਾਥੀਓ, ਪਹਿਲਾਂ ਗੱਲ ਕਰਦੇ ਹਾਂ ਅਦਰਕ ਦੀ, ਤੇ ਇਹ ਵੀ ਗੱਲ ਕਰਾਂਗੇ ਵੀ ਇਹਦਾ ਨੁਸਖਾ ਕਿਵੇਂ ਤਿਆਰ ਕਰਨਾ ਹੈ, ਕਿਹੜੇ ਸਮੇਂ 'ਚ ਇਹਨੂੰ ਵਰਤਣਾ ਹੈ। ਸਾਥੀਓ, ਅਦਰਕ ਦੇ ਵਿੱਚ ਅਜਿਹੇ ਕੈਮੀਕਲ ਹੁੰਦੇ ਆ ਜਿਹੜੇ ਸਾਡੇ ਬਦਹਜ਼ਮੀ, ਗੈਸ ਦੀ ਪਰੇਸ਼ਾਨੀ ਨੂੰ ਦੂਰ ਕਰਦੇ ਆ। ਇਹਦੇ ਨਾਲ ਨਾਲ ਬਦਹਜ਼ਮੀ ਕਰਕੇ ਜਿਹੜੀ ਭੁੱਖ ਨਹੀਂ ਲੱਗਦੀ, ਇਹ ਉਹਨੂੰ ਵੀ ਠੀਕ ਕਰਦੇ ਆ, ਤੇ ਜਿਹੜੀ ਘਬਰਾਹਟ ਹੁੰਦੀ ਆ, ਇਹ ਉਹਨੂੰ ਵੀ ਦੂਰ ਕਰਦੇ ਆ। ਸੋ ਅਦਰਕ ਸਾਡੇ ਕਹਿ ਲਓ ਵੀ bloating ਨੂੰ ਵੀ ਘੱਟ ਕਰਦਾ ਏ, ਅਫਾਰੇ ਨੂੰ ਵੀ ਘਟਾਉਂਦਾ ਏ। ਸੋ ਸਾਥੀਓ, ਇਹਨੂੰ ਵਰਤਣਾ ਕਿਵੇਂ ਆ? ਇੱਕ ਚਮਚਾ, ਛੋਟਾ ਚਮਚਾ ਤੁਸੀਂ ਪੀਸਿਆ ਹੋਇਆ ਅਦਰਕ ਲੈਣਾ ਏ। ਇਹਨੂੰ ਇੱਕ ਕੱਪ ਗਲਾਸ ਦੇ ਵਿੱਚ ਵਧੀਆ ਤਰੀਕੇ ਨਾਲ ਉਬਾਲੋ ਤੇ ਜਦੋਂ ਦਸ ਕੁ ਮਿੰਟ ਇਹਨੂੰ ਵਧੀਆ ਉਬਾਲੇ ਆ ਜਾਣ, ਉਸ ਤੋਂ ਬਾਅਦ ਇਹਨੂੰ ਕੋਸਾ ਜਿਹਾ ਗੁਨਗੁਨਾ ਕਰਕੇ ਇਹਦੇ ਤੁਸੀਂ ਸ਼ਹਿਦ ਵੀ ਐਡ ਕਰ ਸਕਦੇ ਆ। ਇਹਦੇ ਨਾਲ ਨਾਲ ਅੱਧਾ ਨਿੰਬੂ ਵੀ ਇਹ 'ਚ ਮਿਲਾ ਕੇ ਇਹਦਾ ਸੇਵਨ ਤੁਸੀਂ ਰੋਟੀ ਤੋਂ ਬਾਅਦ, ਖਾਣਾ ਖਾਣ ਤੋਂ ਬਾਅਦ ਕਰੋ, ਤਾਂ ਇਹਦੇ ਨਾਲ ਸਾਥੀਓ ਤੁਹਾਡੇ ਬਿਲਕੁਲ ਵੀ ਪੇਟ 'ਚ ਅਫਾਰਾ ਨਹੀਂ ਹੋਊਗਾ, ਜਿਹੜਾ ਅਕਸਰ ਹੀ ਖਾਣਾ ਖਾਣ ਤੋਂ ਬਾਅਦ ਦੇਖਣ ਨੂੰ ਮਿਲਦਾ ਏ, ਤੇ ਬਦਹਜ਼ਮੀ, ਰੋਟੀ ਬਹੁਤ ਜਲਦੀ ਪਚੂਗੀ। ਸੋ ਸਾਥੀਓ, ਇਹ ਹੁੰਦੇ ਕਿਉਂ ਆ? ਪਹਿਲਾਂ ਆਪਾਂ ਕਾਰਨ ਵੀ ਜਾਣ ਲੈਂਦੇ ਆ ਵੀ ਇਹ ਪਰੇਸ਼ਾਨੀਆਂ ਆਉਂਦੀਆਂ ਕਿਉਂ ਆ। ਜਿਹੜੀ ਜ਼ਿਆਦਾ ਗੈਸ ਬਣਦੀ ਆ, ਉਹ ਤਾਂ ਬਣਦੀ ਆ ਜਦੋਂ ਸਾਡੇ ਮਿਹਦੇ ਦੇ ਵਿੱਚ ਜਿਹੜੇ ਬਬਲਸ ਆ ਗੈਸ ਦੇ, ਉਹ ਜ਼ਿਆਦਾ ਹੋਣ ਲੱਗ ਜਾਂਦੇ ਆ, ਗੈਸ ਏਅਰ ਜਿਹੜੀ ਇਕੱਠੀ ਹੋ ਜਾਂਦੀ ਆ। ਸੋ ਕਈ ਭੋਜਨ ਅਜਿਹੇ ਹੁੰਦੇ ਆ ਜਿਵੇਂ ਮਾਂਹ ਦੀ ਦਾਲ ਹੋ ਗਈ, ਫਿਰ ਸ਼ਿਮਲਾ ਮਿਰਚ ਹੋ ਗਈ, ਅਰਬੀ ਹੋ ਗਈ। ਸੋ ਇਹ ਚੀਜ਼ਾਂ ਖਾਣ ਨਾਲ ਸਾਡੇ ਗੈਸ ਜ਼ਿਆਦਾ ਬਣਾਉਂਦੇ, ਜਿਵੇਂ ਰਾਜਮਾਂਹ ਹੋ ਗਏ। ਸੋ ਜਦੋਂ ਅਸੀਂ ਇਹਨਾਂ ਨੂੰ ਖਾਂਦੇ ਹਾਂ ਤਾਂ ਇਹ ਹਜਮ ਨਹੀਂ ਛੇਤੀ ਹੁੰਦੀਆਂ ਤੇ ਗੈਸ ਬਣਾਉਂਦੀਆਂ। ਸੋ ਬਾਕੀ ਜਿਹੜਾ ਤੇਜ਼ਾਬ ਬਣਦਾ ਏ, ਉਹ ਸਾਡੇ ਮਿਹਦੇ ਦੇ ਵਿੱਚ ਜਿਹੜਾ ਐਸਿਡ ਬਣਦਾ, ਜਦੋਂ ਵੈਸੇ ਤਾਂ ਉਹ ਜਿਹੜਾ ਐਸਿਡ ਆ ਉਹ ਭੋਜਨ ਨੂੰ ਪਚਾਉਣ ਲਈ ਵਧੀਆ ਹੁੰਦਾ ਏ, ਜਿਹਨੂੰ ਅਸੀਂ ਐਚ ਸੀ ਐਲ ਕਹਿੰਦੇ ਹਾਂ, ਪਰ ਜਦੋਂ ਇਹ ਲੋੜ ਤੋਂ ਵੱਧ ਬਣਨ ਲੱਗ ਜਾਂਦਾ ਏ, ਉਦੋਂ ਸਾਨੂੰ ਪਰੇਸ਼ਾਨੀ ਖੜ੍ਹੀ ਕਰਦਾ ਏ। ਤਾਂ ਇਹ ਸਾਡੇ ਮਿਹਦੇ ਤੋਂ ਭੋਜਨ ਨਾਲੀ ਦੇ ਵਿੱਚ ਆ ਜਾਂਦਾ ਏ ਤੇ ਸਾਡੇ ਜਲਨ ਦਾ ਅਹਿਸਾਸ ਹੁੰਦਾ, ਸਾਡੀ ਛਾਤੀ ਦੇ ਵਿੱਚ ਸਾਨੂੰ ਡਿਸਕੰਫਰਟ ਹੁੰਦਾ ਏ।
ਸੋ ਇੱਕ ਤਾਂ ਗੈਸ ਹੋ ਗਈ, ਤੇਜ਼ਾਬ ਹੋ ਗਿਆ, ਤੇ ਅਫਾਰਾ ਵੀ ਤਾਂ ਹੀ ਹੁੰਦਾ ਜਦੋਂ ਸਾਡੇ ਖਾਣਾ ਹਜਮ ਨਹੀਂ ਹੁੰਦਾ, ਬਦਹਜ਼ਮੀ ਹੋ ਜਾਂਦੀ ਆ, ਤਾਂ ਪੇਟ ਤਣ ਜਾਂਦਾ ਏ, ਇਹ 'ਚ ਹਵਾ ਭਰ ਜਾਂਦੀ ਆ। ਸੋ ਆਓ ਹੁਣ ਅਗਲਾ ਜਿਹੜੀ ਚੀਜ਼ ਆ ਜਿਹੜੀ ਸਾਨੂੰ ਇਹਨਾਂ ਪਰੇਸ਼ਾਨੀਆਂ ਤੋਂ ਦੂਰ ਕਰਦੀ ਆ, ਉਹਦੇ ਬਾਰੇ ਗੱਲ ਕਰਦੇ ਹਾਂ ਦੋਸਤੋ, ਉਹ ਹੈਗੀ ਆ ਸੌਂਫ। ਸਾਥੀਓ, ਸੌਂਫ ਦੇ ਵਿੱਚ ਅਜਿਹੇ ਕੰਪਾਊਂਡ ਹੁੰਦੇ ਆ ਜਿਹੜੇ ਸਾਡੇ ਇੱਕ ਤਾਂ ਮਿਹਦੇ ਦੀ ਜਿਹੜੀ ਲਾਈਨਿੰਗ ਆ ਇਹਨੂੰ ਸਮੂਥ ਕਰਦੇ ਆ, ਤੇ ਜਿਹੜੇ ਸਾਡੇ ਸਪਾਜ਼ਮ ਹੁੰਦਾ ਏ, ਜਿਹਨੂੰ ਅਸੀਂ ਪੰਜਾਬੀ 'ਚ ਮਰੋੜ ਕਹਿ ਦਿੰਦੇ ਆ, ਮਰੋੜ ਉੱਠਦੇ ਆ, ਦਰਦ ਹੁੰਦਾ ਏ, ਉਸ ਤੋਂ ਬਹੁਤ ਵਧੀਆ ਏ ਜੇ ਅਸੀਂ ਸੌਂਫ ਦਾ ਪਾਣੀ ਪੀਵਾਂਗੇ। ਸੋ ਇਹਦੇ ਨਾਲ ਨਾਲ ਇਹ ਸਾਨੂੰ ਬਦਹਜ਼ਮੀ ਤੋਂ ਵੀ ਵਧੀਆ ਹੁੰਦਾ, ਭੁੱਖ ਵੀ ਲਵਾਉਂਦਾ ਏ ਸੌਂਫ ਦਾ ਪਾਣੀ, ਤੇ acidity ਤੋਂ ਵੀ ਬਚਾਉਂਦਾ ਏ, ਜਲਣ ਦੀ ਪਰੇਸ਼ਾਨੀ ਨੂੰ ਦੂਰ ਕਰਦਾ ਏ। ਸੋ ਪੇਟ ਦੀਆਂ ਕਾਫੀ ਸਮੱਸਿਆਵਾਂ ਤੋਂ ਜਿਹੜਾ ਸੌਂਫ ਦਾ ਪਾਣੀ ਆ ਉਹ ਵਧੀਆ ਮੰਨਿਆ ਗਿਆ ਏ। ਸਾਥੀਓ, ਬਣਾਉਣਾ ਕਿਵੇਂ? ਇੱਕ ਚਮਚਾ ਤੁਸੀਂ ਸੌਂਫ ਲੈ ਲਓ, ਇਹਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਲਓ। ਉਸ ਤੋਂ ਬਾਅਦ ਉਬਲਣ ਤੋਂ ਬਾਅਦ ਜਦੋਂ ਇਹਨੂੰ ਕੋਸਾ ਕਰਨਾ ਹੈ ਤਾਂ ਤੁਸੀਂ ਇਹਦਾ ਸੇਵਨ ਕਰੋ, ਦਿਨ 'ਚ ਘੱਟੋ ਘੱਟ ਦੋ ਵਾਰ ਕਰੋ। ਸੋ ਇਹਦੇ ਨਾਲ ਤੁਹਾਨੂੰ ਬੜੀ ਰਾਹਤ ਮਿਲੂਗੀ ਗੈਸ, ਤੇਜ਼ਾਬ, acidity, ਬਦਹਜ਼ਮੀ ਤੋਂ। ਸੋ ਅਗਲੀ ਜਿਹੜੀ ਚੀਜ਼ ਜਿਹੜੇ ਸਾਨੂੰ ਗੈਸ, acidity ਤੋਂ ਬਚਾਉਂਦੀ ਆ ਸਾਥੀਓ, ਉਹ ਹੈਗਾ ਜੀਰਾ। ਦੋਸਤੋ, ਜੀਰੇ ਦੇ ਵਿੱਚ ਅਜਿਹੇ ਐਸੈਂਸ਼ੀਅਲ ਆਇਲਸ ਪਾਏ ਜਾਂਦੇ ਆ, ਅਜਿਹਾ ਤੇਲ ਹੁੰਦਾ ਏ ਜਿਹੜਾ ਇੱਕ ਤਾਂ ਸਾਡੇ ਸਰੀਰ ਚੋਂ ਹਾਨੀਕਾਰਕ ਪਦਾਰਥਾਂ ਨੂੰ ਬਾਹਰ ਕੱਢਦਾ ਏ, ਸਾਡੇ ਜਿਹੜਾ ਕਹਿ ਲਓ ਵੀ ਡਾਈਜੈਸਟਿਵ ਟਰੈਕ ਨੂੰ ਸਾਫ਼ ਕਰਦਾ ਏ, ਕਲੀਨ ਕਰਦਾ ਏ। ਇਹਦੇ ਨਾਲ ਨਾਲ ਜਿਹੜਾ ਜੀਰਾ ਏ ਉਹ ਵੀ ਸਾਡੇ ਬਦਹਜ਼ਮੀ ਤੋਂ ਬਹੁਤ ਵਧੀਆ ਏ, ਸਾਡੇ ਗੈਸ ਨੂੰ ਬਾਹਰ ਕੱਢਣ ਦੀ ਕਹਿ ਲਓ ਵੀ ਸਹਾਇਤਾ ਕਰਦਾ ਏ। ਸੋ ਜਿਹੜਾ ਅਫਾਰਾ ਹੋ ਜਾਂਦਾ ਏ, ਅਫਾਰੇ ਦੀ ਪਰੇਸ਼ਾਨੀ ਤੋਂ ਵੀ ਬਚਾਉਂਦਾ ਏ। ਸੋ ਜੀਰੇ ਦਾ ਪਾਣੀ ਅਸੀਂ ਕਿਵੇਂ ਤਿਆਰ ਕਰਨਾ? ਇਹਨੂੰ ਰਾਤ ਨੂੰ ਇੱਕ ਚਮਚਾ ਭਿਉਂ ਕੇ ਰੱਖ ਦਿਓ ਇੱਕ ਕੱਪ 'ਚ, ਤੇ ਸਵੇਰੇ ਤੁਸੀਂ ਇਹਨੂੰ ਉਬਾਲੋ, ਉਸ ਤੋਂ ਬਾਅਦ ਇਹਨੂੰ ਛਾਣ ਕੇ ਇਸ ਪਾਣੀ ਨੂੰ ਇਹਦਾ ਸੇਵਨ ਕਰੋ। ਸੋ ਇਹ 'ਚ ਤੁਸੀਂ ਅਦਰਕ ਦਾ ਵੀ ਥੋੜ੍ਹਾ ਜਿਹਾ ਟੁਕੜਾ ਮਿਲਾ ਸਕਦੇ ਆ, ਜਿਹ 'ਚ ਤੁਹਾਡਾ ਟੇਸਟ ਵੀ ਵਧੀਆ ਹੋਊਗਾ ਤੇ ਬਾਕੀ ਜਿਹੜੇ ਅਦਰਕ ਤੋਂ ਬੈਨੀਫਿਟਸ ਮਿਲਣੇ ਆ ਤੁਹਾਨੂੰ ਉਹ ਵੀ ਮਿਲਣਗੇ। ਸੋ ਅਦਰਕ ਵੀ ਐਂਟੀ ਇਨਫਲਾਮੇਟਰੀ ਹੁੰਦਾ ਏ, ਇਹ ਵੀ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਾਉਂਦਾ ਏ। ਸੋ ਸਾਥੀਓ, ਅਗਲੀ ਚੀਜ਼ ਜਿਹੜੀ ਸਾਨੂੰ ਸਾਡੀ ਰਸੋਈ 'ਚ ਹੀ ਹੁੰਦੀ, ਅਸੀਂ ਆਮ ਤੌਰ 'ਤੇ ਸਬਜ਼ੀਆਂ 'ਚ ਵੀ ਇਹਨੂੰ ਵਰਤਦੇ ਹਾਂ, ਉਹ ਹੈਗੀ ਹਿੰਗ। ਸਾਥੀਓ, ਹਿੰਗ ਤੁਰੰਤ ਸਾਡੇ ਗੈਸ ਨੂੰ ਬਾਹਰ ਕੱਢਦੀ ਆ। ਗੈਸ ਜਦੋਂ ਇਕੱਠੀ ਹੁੰਦੀ ਤਾਂ ਸਾਡੇ ਦਰਦ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ, ਡਿਸਕੰਫਰਟ ਹੋਣਾ ਸ਼ੁਰੂ ਹੋ ਜਾਂਦਾ ਏ। ਸੋ ਜਿਹੜੀ ਹਿੰਗ ਆ ਉਹ ਤੁਰੰਤ ਸਾਡੇ ਗੈਸ, acidity ਜਿਹੜੀ ਵੀ ਹੁੰਦੀ ਆ ਉਹਨੂੰ ਰਿਲੀਫ ਕਰਾਉਂਦੀ ਆ। ਸਾਨੂੰ ਕਹਿ ਲਓ ਵੀ ਬੜੀ ਰਾਹਤ ਮਿਲਦੀ ਜਦੋਂ ਅਸੀਂ ਹਿੰਗ ਦਾ ਸੇਵਨ ਕਰਦੇ ਹਾਂ ਤਾਂ। ਸੋ ਇੱਕ ਕੱਪ ਪਾਣੀ ਕੋਸਾ ਜਿਹਾ ਲਓ, ਇਹਦੇ ਵਿੱਚ ਸਿਰਫ ਇੱਕ ਚੁਟਕੀ ਤੁਸੀਂ ਹਿੰਗ ਦੀ ਮਿਲਾਉਣੀ ਆ ਤੇ ਇਹਨੂੰ ਵਧੀਆ ਤਰੀਕੇ ਨਾਲ ਘੋਲ ਕੇ ਇਹਦਾ ਸੇਵਨ ਕਰੋ। ਸੋ ਖਾਣਾ ਖਾਣ ਤੋਂ ਬਾਅਦ ਵੀ ਕਰ ਸਕਦੇ ਹਾਂ, ਵੈਸੇ ਵਧੀਆ ਰਹੂਗਾ ਰਾਤ ਨੂੰ ਸੌਣ ਤੋਂ ਪਹਿਲਾਂ ਇਹਦਾ ਸੇਵਨ ਕਰਕੇ ਪਾਓ, ਤਾਂ ਸਵੇਰੇ ਤੁਹਾਡਾ ਪੇਟ ਵੀ ਸਾਫ਼ ਰਹੂਗਾ ਤੇ ਰਾਤ ਨੂੰ ਤੁਹਾਨੂੰ ਨੀਂਦ ਵੀ ਵਧੀਆ ਆਊਗੀ, ਡਿਸਕੰਫਰਟ ਨਹੀਂ ਹੋਊਗਾ ਤੁਹਾਡੇ ਪੇਟ ਦੇ ਵਿੱਚ, ਤੇ ਸਵੇਰੇ ਤੁਸੀਂ ਬੜੇ ਹਲਕਾ ਹਲਕਾ ਮਹਿਸੂਸ ਕਰੋਗੇ।
ਸੋ ਸਾਥੀਓ, ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਤੇ ਇਹਦੇ ਨਾਲ ਨਾਲ ਆਪਣਾ ਜਿਹੜਾ ਇਹ ਚੈਨਲ ਆ ਡਾਕਟਰ ਹਰਮਨ ਜੀਰਾ YouTube ਤੇ, ਇਹਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਣਾ ਹੈ ਸਿਹਤ ਨੂੰ ਲੈ ਕੇ, ਉਹ ਇਸੇ ਤੇ ਅਪਲੋਡ ਕਰਾਂਗੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸਿੱਧੀਆਂ ਪਹੁੰਚ ਜਾਣ। ਤੇ ਆਹ ਨੋਟੀਫਿਕੇਸ਼ਨ ਦਾ ਵੀ ਬਟਨ ਜਿਹੜਾ ਬੈਲ ਦਾ, ਇਹ ਵੀ ਦਬਾ ਦਿਓ, ਤਾਂ ਜੋ ਤੁਰੰਤ ਤੁਹਾਨੂੰ ਨੋਟੀਫਿਕੇਸ਼ਨ ਆ ਜਾਏ ਤੇ ਤੁਸੀਂ ਵੀਡੀਓ ਖੋਲ੍ਹ ਕੇ ਉਹਦਾ ਫਾਇਦਾ ਚੱਕ ਸਕੋ। ਸੋ ਆਪਣਾ ਇਹ ਚੈਨਲ ਸਬਸਕ੍ਰਾਈਬ ਕਰ ਲਓ ਤੇ ਆਹ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਆਪਦਾ ਕਮੈਂਟ ਵੀ ਦਿਓ ਵੀ ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ। ਸੋ ਇਜਾਜ਼ਤ ਦਿਓ, ਧੰਨਵਾਦ।